ਸਾਡਾ ਚੈਨਲ ਦੇਖ ਰਹੇ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ। ਅੱਜ ਜੋ ਬਟਾਲੇ ਵਿੱਚ ਟਾਈਲਾਂ ਦਾ ਸ਼ੋਰੂਮ ਖੁੱਲਿਆ ਹੈ, ਗੁਰੂ ਨਾਨਕ ਟਾਇਲ ਸ਼ੋਰੂਮ, ਇਹ ਬਹਾਦਰਪੁਰੇ ਮੋੜ ਤੇ ਹੈ, ਅੰਮ੍ਰਿਤਸਰ ਪਠਾਨਕੋਟ ਬਾਈਪਾਸ ਦੇ ਉੱਤੇ। ਤੇ ਸੋ ਜੋ ਵੀ ਸਾਡੇ ਚੈਨਲ ਦਾ ਨਾਮ ਲੈ ਕੇ ਇੱਥੇ ਆ ਕੇ ਦੱਸੇਗਾ ਕਿ ਸਾਡਾ ਚੈਨਲ ਦੇਖ ਕੇ ਇਸ ਸ਼ੋਰੂਮ ਤੇ ਆਇਆ, ਉਹਨਾਂ ਨੂੰ ਵਿਸ਼ੇਸ਼ ਡਿਸਕਾਊਂਟ ਦਿੱਤਾ ਜਾਵੇਗਾ। ਸੋ ਇਸ ਚੈਨਲ ਦੇ ਮਾਲਕ ਹਰਮੀਤ ਸਿੰਘ ਵੱਲੋਂ ਇਹ ਸਾਰਿਆਂ ਨੂੰ ਬੇਨਤੀ ਹੈ ਕਿ ਜੋ ਵੀ ਚੈਨਲ ਦਾ ਨਾਮ ਲੈ ਕੇ ਆ ਕੇ ਦੱਸੇਗਾ ਕਿ ਮੈਂ ਚੈਨਲ ਵੇਖ ਕੇ ਆਇਆ ਹਾਂ ਸ਼ੋਰੂਮ ਤੇ, ਤੇ ਉਹਨਾਂ ਨੂੰ ਇਹ ਵਿਸ਼ੇਸ਼ ਡਿਸਕਾਊਂਟ ਦਿੱਤਾ ਜਾਵੇਗਾ। ਧੰਨਵਾਦ, ਸ਼ੁਕਰੀਆ।
ਦਰਗਹ ਸਵਾਈ। ਏ ਵਪਾਰ ਭਲਾ ਵਪਾਰੈ ਨਾਨਕ, ਏ ਵਪਾਰ ਭਲਾ ਵਪਾਰੈ ਨਾਨਕ, ਤਾ ਕਾ ਸ਼ਬਦ ਹਾਰੈ।
ਆਪੇ ਆਪ ਆਪਣੀ ਜੋਤ ਧਰੈ, ਤਉ ਕਾ ਨਿਰਕਮ ਕਾ ਡਰੈ। ਆਪਨ ਚਲਤ ਆਪ ਕਰਨੇਹਾਰ, ਨਾਨਕ ਠਾਕੁਰ ਅਗੰਮ ਅਪਾਰ। ਅਬਿਨਾਸੀ ਸੁਖ ਆਪਣੇ ਆਸਨ, ਤੈ ਜਨਮ ਮਰਨ ਕੋ ਕਹਾ ਬਿਨਾਸਨ। ਲੇਖਾ। ਜਬ ਨਾਥ ਜਨ ਗੋਚਰ ਬਾਤੇ, ਤਉ ਕਉ ਸੁਤੇ ਕਉ ਬੰਦਰ ਬਾਤੇ। ਆਪਨ ਆਪ ਆਪ ਕੀ ਚਰਚਾ, ਨਾਨਕ ਆਪ ਰੂਪ ਆਪ ਉਪਜਾ। ਜਹ ਨਿਰਮਲ ਜੈ ਸਰੂਪ ਕੇਵਲ ਜਗਦੀਸ਼, ਤੈਸੈ ਸ਼ਿਵ ਕੋ ਈਸ਼। ਜੈ ਜੋਤ ਸਰੂਪੀ ਜੋਤ ਸੰਗ ਸਮਾਵੈ, ਤੈ ਕੋ ਕਰਮ ਪ੍ਰਗਟਾਵੈ। ਕਰਨ ਕਰਾਵਨ ਕਰਨੇਹਾਰ, ਨਾਨਕ ਕਰਤੇ ਕਾ ਨਾਹੀ ਸੁਮਾਰ। ਜਬ ਆਪਣੀ ਸੋਭਾ ਆਪਨ ਸਾਜ ਬਣਾਈ, ਤਉ ਕੰਮਾ ਮਾਪ ਨਿਤਿ ਸੁਧ ਪਾਈ। ਜੈ ਸਰਬ ਕਲਾ ਪ੍ਰਭ ਵਿਆਪੀ ਪ੍ਰਤੀਤ, ਤੈ ਦੇਖੀ ਕਹਾਂ ਕੋ ਚੀਰਾ। ਜਬ ਆਪਣੇ ਆਪ ਆਪ ਉਧਾਰੈ, ਤਉ ਸਗਲ ਅਵਸਰ ਕਹਾਂ ਵਿਚਾਰੈ। ਜਹ ਆਪਨ ਰੂਪ ਆਪ ਆਪ ਦੇਖੈ, ਤੈ ਕੋ ਰਾਖੋ ਕਉ ਕਹੀਐ ਚੀਰਾ। ਵਿਸ਼ਵਨ ਵਿਸ਼ਨ ਰੇ ਵਿਸ਼ਨਾਥ, ਨਾਮ ਆਪਨ ਜਾਣਵਾ। ਜੈ ਸ਼ਾਸਤਰ ਨਾਹੀ ਪਰੇਸਾ। ਜੈ ਏਕੇ ਏਕ ਓੰਕਾਰ ਕੌਣ ਸਿਮਰ ਚਿੰਤਾ, ਜੈ ਆਪਣੇ ਆਪ ਆਪ ਵਿਚਾਰਾ। ਤੈ ਕੋ ਕਪੈ ਕੋ ਕੀਨਾ, ਕੋ ਕੀਨਾ, ਨਾਨਕ ਪਾਸੇ ਪਹੁੰਚਾ। ਦੋਸੋ ਮਾਤ ਮਾਤ ਪਿਤਾ ਗਿਆਨ ਆਪਨ ਘੇਰ ਆਪ ਕਰ ਦੇਖੈ, ਦੇਖ ਕਉ ਕਉ ਨਾਮ ਟੇਕੈ। ਜੈ।
ਬਿਨ ਸੰਗਤ ਨੈਣ ਪਰੀਜੈ ਹਰ ਜਨਾ, ਫਲ ਗੁਣ ਆਨੰਦ ਅਪਾਰ ਜਨਾ। ਸੰਸਾਰ ਸੰਸਾਰ ਸਾਗਰ ਤੇ ਜਨਮੈ ਤਾਏ। ਜਿਹਵਾ ਵਡ ਭਾਗਣੀ ਵਰ ਪਾਇਆ ਹਰ ਰਾਏ, ਵਰ ਪਾਇਆ ਹਰ ਰਾਏ। ਫਲ ਗੁਣ ਆਨੰਦ ਉਪਾਰਜਨਾ, ਫਲ ਗੁਣ ਆਨੰਦ ਉਪਾਰਜਨਾ। ਮਿਲ ਸਹੀਆ ਮੰਗਲ ਗਾਵਈ, ਮਿਲ ਸਹੀਆ ਮੰਗਲ ਗਾਵਈ ਉਪਾਰਜਨਾ। ਫਲ ਗੁਣ ਆਨੰਦ ਉਪਾਰਜਨਾ। ਹਰ ਸੱਜਣ ਪ੍ਰਗਟੇ ਆਏ, ਹਰ ਸੱਜਣ ਪ੍ਰਗਟੇ ਆਏ, ਫਲ ਗੁਣ ਆਨੰਦ ਉਪਾਰਜਨਾ, ਉਪਾਰਜਨਾ। ਫਲ ਗੁਣ ਆਨੰਦ ਉਪਾਰਜਨਾ। ਹਰ ਸੱਜਣ ਪ੍ਰਗਟੇ ਆਏ।
ਪਰਿਵਾਰ ਸਰਦਾਰ ਜਸਵੰਤ ਸਿੰਘ ਜੀ, ਜਿਨ੍ਹਾਂ ਦੇ ਸੁਪੁੱਤਰ ਸਰਦਾਰ ਹਰਮੀਤ ਸਿੰਘ ਜੀ, ਸੱਚੇ ਪਾਤਸ਼ਾਹ ਜੀ, ਸਾਹਿਬ ਪਰਿਵਾਰ ਨੇ ਮਹਾਰਾਜ ਜੋ ਆਪ ਜੀ ਦੀਆਂ ਬਖਸ਼ੀਆਂ ਦਾਤਾਂ ਵਿੱਚੋਂ ਮਹਾਰਾਜ ਜੀਓ ਸੱਚੇ ਪਾਤਸ਼ਾਹ ਜੀ, ਉਸ ਸ਼ੋਰੂਮ ਦਾ ਉਦਘਾਟਨ ਕਰਦਿਆਂ ਹੋਇਆਂ ਸਭ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਕਮਲਾਂ ਦਾ ਓਟ ਆਸਰਾ ਲਿਆ ਹੈ। ਆਪਣੇ ਗ੍ਰਹਿ ਵਿਖੇ ਆਪ ਜੀ ਦੀ ਪਵਿੱਤਰ ਗੁਰਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਦੀਆਂ ਬਖਸ਼ਣੀਆਂ, ਕਾਲ ਕੰਟਕ ਦੂਰ ਕਰਨੇ, ਹਰ ਦਾਨ ਦੀਵਾਨ ਫਤਿਹ ਬਖਸ਼ਣੀ। ਇਹਨਾਂ ਖੁਸ਼ੀਆਂ ਵਿੱਚ ਆਪ ਜੀ ਨੂੰ ਭੋਜ ਦੇ ਸਮੇਂ ਤੇ ਸੁੰਦਰਨ ਵਾਲੇ ਭੇਟਾ ਕੀਤੇ ਗਏ ਹਨ। ਅੰਗੀਕਾਰ ਕਰਨੇ ਜੀ ਸੇਵਕਾਂ ਦੇ ਲੋਕ ਪਰਲੋਕ ਸਹਾਈ ਹੋਣਾ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ। ਸੱਚੇ ਪਾਤਸ਼ਾਹ ਜੀਓ, ਆਈਆਂ ਸੰਗਤਾਂ ਵਾਸਤੇ ਆਪ ਜੀ ਦੀਆਂ ਬਖਸ਼ੀਆਂ ਦਾਤਾਂ।
ਠੀਕ ਹੈ, ਲੈ ਕੈਂਚੀ ਦਾ ਫੜਦੇ ਆ ਸਰ। ਦੇਖ ਕੇ ਵੇਖੋ, ਆ ਜਾਓ, ਥੋੜੇ ਪਿੱਛੇ ਆ ਜਾਓ। ਫੇਸ ਐਨੂੰ ਜੀ, ਫੇਸ ਐਨੂੰ, ਫੇਸ ਐਨੂੰ ਰੱਖੋ। ਚੱਲ ਰਿਹਾ ਨਾ? ਹੈਲੋ, ਚੱਲ ਰਿਹਾ ਨਾ? ਚੱਲਣ ਦੇ ਕੰਟੀਨਿਊ। ਫੇਸ ਐਨੂੰ ਜੀ।
ਆਹ ਦਰਵਾਜ਼ਾ ਢੋ ਦਿਓ ਮਾੜਾ ਜਿਹਾ।
ਇਧਰੋਂ ਜਾਓ, ਹਾਂ, ਇਧਰੋਂ ਜਾਓ। ਕੰਟੀਨਿਊ ਚੱਲਣ ਦੇ।
ਚੱਲਣ ਦੇ, ਚੱਲਣ ਦੇ। ਕਰ ਹੀ ਲੈਣ ਦੇ। ਚੱਲ ਠੀਕ ਹੈ, ਕੱਟ ਦੇ।
ਕੋਈ ਨਹੀਂ, ਇੱਧਰ ਸਾਡੇ ਚੱਲ ਗਈ।
ਨਹੀਂ, ਉਹ ਰੇਂਜ ਉੱਡ ਗਈ ਨਾ ਇਹ ਆ ਸਾਲਾ ਬੜਾ।
Good afternoon, sir. Welcome. Aparna Group 40,000 crore का ग्रुप है। उसमें से काफ़ी बिल्डिंग मटेरियल के प्रोडक्ट अपर्णा ग्रुप के हैं। उसमें से विटेरो टाइल्स एक है। विटेरो टाइल लास्ट वन ईयर से हमने नॉर्थ में लॉन्च किया है और 8 से 10 शोरूम हम नॉर्थ में बना चुके हैं और 10 अभी काम चल रहा है। बटाला में ये पहला शोरूम है और बहुत अच्छे से डिजाइन वाइज, क्वालिटी वाइज और हमारी टाइल 12-18 से लेके और 6-4 तक सारे डिजाइन आते हैं। तो हमारा जो प्लांट है वो साउथ में है दो प्लांट और मोरबी में दो प्लांट है। तो इस तरीके से हम काम कर रहे हैं और बटाला में बहुत अच्छा रिस्पांस मिला है इनको और बहुत अच्छे डिजाइनिंग के साथ, बहुत अच्छे रेट के साथ हमारा। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਇਲਾਕੇ ਨੂੰ, ਬਟਾਲੇ ਨੂੰ ਮੇਨ ਸ਼ੂਗਰ ਮਿਲ ਅੱਡੇ ਦੇ ਲਾਗੇ ਗੁਰੂ ਨਾਨਕ ਟਾਇਲ ਦਾ ਜੋ ਸ਼ੋਰੂਮ ਦਾ ਅੱਜ ਉਦਘਾਟਨ ਹੋਇਆ ਵਾ, ਮੈਂ ਕੰਪਨੀ ਦੇ MD ਸਾਹਿਬ ਨੂੰ ਵਧਾਈ ਦਿੰਦਾ, ਆਪਣੇ ਸ਼ੋਰੂਮ ਦੇ ਜਿਹੜੇ ਮਾਲਕ ਨੇ ਸਰਦਾਰ ਹਰਮੀਤ ਸਿੰਘ ਹੁਣੀ, ਉਹਨਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ। ਸੋ ਇਹ ਸਾਡੇ ਇਲਾਕੇ ਨੂੰ ਬੜੀ ਤਗੜੀ ਦੇਣ ਵਾ ਕਿ ਜਿਹੜਾ ਟਾਇਲਾਂ ਦਾ ਸ਼ੋਰੂਮ ਸਾਡੇ ਗੁਰਦਾਸਪੁਰ ਰੋਡ ਤੇ ਖੁੱਲਿਆ ਵਾ, ਕਿਉਂਕਿ ਜਿੰਨੀਆਂ ਵੀ ਸਾਨੂੰ ਇਧਰੋਂ ਸਾਡੇ ਸੱਜਣ ਮਿੱਤਰ ਇਸ ਚੀਜ਼ ਦੀ ਪਰਚੇਜ ਕਰਦੇ ਸੀ, ਉਹਨਾਂ ਨੂੰ ਸ਼ਹਿਰ ਤੋਂ ਦੂਜੇ ਪਾਸੇ ਜਾਣਾ ਪੈਂਦਾ ਸੀ। ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਵਾ ਕਿ ਭਾਜੀ ਹਰਮੀਤ ਸਿੰਘ ਹੁਣਾਂ ਨੇ ਬੜੀ ਚੰਗੀ ਸੋਚ ਨਾਲ ਕਾਰੋਬਾਰ ਕੀਤਾ ਵਾ, ਤਾਂ ਕਿ ਸਾਡੇ ਇਲਾਕੇ ਨੂੰ ਬਹੁਤ ਵਧੀਆ ਇਹ ਸ਼ੋਰੂਮ ਜਿਹੜਾ ਵਾ ਸੇਵਾਵਾਂ ਦੇਵੇਗਾ। ਮੈਂ ਇਹਨਾਂ ਨੂੰ ਆਪਣੇ ਵੱਲੋਂ, ਸਮੁੱਚੇ ਇਲਾਕੇ ਦੇ ਸੱਜਣਾ ਮਿੱਤਰਾਂ ਨੂੰ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
India Crime News, जुल्म के खिलाफ जंग। आप देख रहे हैं India Crime News.